ਸੋ ਕਲਾਕਾਰ ਜਦ ਅਸੀਂ ਕਹਿ ਦਿੰਦੇ ਆ ਕਿ ਨਹੀਂ ਜੀ ਗਾਉਣ ਗੁਣੇ ਤਾਂ ਐਵੇਂ ਐਂਟਰਟੇਨਮੈਂਟ ਲਈ ਹੁੰਦੇ ਆ, ਮਾਫ ਕਰਨਾ। ਜੋ ਅਸੀਂ ਗਾਣਿਆਂ 'ਚ ਦਿਖਾਇਆ, ਮੈਂ ਬੜੀ ਚਿਰ ਦਾ ਪਿੱਟਦਾ ਸੀ, ਮੈਂ ਹਰੇਕ ਸਟੇਜ ਤੇ ਬੋਲਦਾ ਸੀ, ਓਏ ਹਟ ਜਾਓ, ਜੋ ਜਿਹੜੇ ਰਾਹ ਪਏ ਹੋ ਇਹਨੂੰ ਤਬਾਹ ਕਰ ਦਿਓਗੇ ਯੂਥ ਨੂੰ ਤੁਸੀਂ। ਤੇ ਅੱਜ ਉਦਾਹਰਨਾਂ ਆ ਗਈਆਂ ਨਾ ਸਾਹਮਣੇ, ਕਿਉਂਕਿ ਹੋ ਹੀ ਨਹੀਂ ਸਕਦਾ ਕਿ ਗਾਣੇ ਦਾ ਫਿਲਮਾਂ ਤੇ ਯੰਗਸਟਰਸ ਤੇ ਅਸਰ ਨਾ ਪਵੇ। ਹਿਲਦੀਆਂ ਦਾ ਟੀਵੀ ਮੂਹਰੋਂ ਬੇਬੇ ਨਹੀਂ ਸਾਡੀਆਂ, ਉਹ ਬੈਠੀਆਂ ਰਹਿੰਦੀਆਂ, ਨਹੀਂ ਭੋਰਾ ਕੇ ਦੇਖ ਲੈਣ ਦੇ। ਤੋ ਗਾਣਾ ਕਿਵੇਂ ਨਾ ਬੱਚੇ ਦੇ ਮਨ ਤੇ ਅਸਰ ਕਰੂ। ਗੋਰੇ ਕਮਲੇ ਸੀ, ਦੁਨੀਆ ਤੇ ਰਾਜ ਕਰ ਗਏ, ਉਹਨਾਂ ਨੇ ਇੰਨਿਆਂ ਇੰਨਿਆਂ ਨੂੰ ਕਾਰਟੂਨ ਬਣਾ ਕੇ ਮੂਹਰੇ ਬਿਠਾਤਾ। ਸੋ ਗਾਉਣ ਵਾਲੇ ਨੂੰ ਜ਼ਰੂਰ ਜ਼ਰੂਰ ਅਜੇ ਵੀ ਉਹਨਾਂ ਨੂੰ ਰੋਕਿਆ ਕਰੋ, ਹਟ ਜਾਓ, ਬਹੁਤ ਹੋ ਗਿਆ। ਆਪ ਕਿਤੇ ਮਾੜਾ ਜਿਹਾ ਤੂੰ ਤੂੰ ਮੈਂ ਪ੍ਰੋਗਰਾਮ 'ਚ ਹੋ ਜਾਵੇ, ਮੁੜ ਕੇ ਗੱਡੀਆਂ ਦੇ ਮੁੜ ਕੇ ਲੱਭਦੇ ਨਹੀਂ ਤੁਸੀਂ। ਤੇ ਵੀਡੀਓ ਦੇ ਵਿੱਚ ਜੱਟ ਅਸੀਂ ਵੀ ਆਹ ਬੰਦੂਕ ਆ ਜੀ ਸਾਡੀ, ਆ ਗੰਨ ਆ, ਅਸੀਂ ਆਹ ਜੀ, ਅਸੀਂ ਉਹ ਕਰਤਾ ਜੀ। ਗਾਣੇ ਗਾਓ, ਹੱਸਣ ਖੇਡਣ, ਜ਼ਿੰਦਗੀ ਹੋਵੇ, ਅਸੀਂ ਇੱਕ ਦੂਜੇ ਦਾ ਪਿਆਰ ਵਧੇ, ਸਾਨੂੰ ਮਾੜੀਆਂ ਮੋਟੀਆਂ ਸਾਡਾ ਪਿਛੋਕੜ ਕਦਰਾਂ ਕੀਮਤਾਂ ਦਾ ਪਤਾ ਲੱਗੇ ਜੀ। ਕਿਹੜੇ ਰਾਹ ਪਾਤੇ ਅਸੀਂ। ਐਵੇਂ ਚਾੜੀ ਜਾਵੇਂ ਟੌਰ ਅਸਮਾਨੀ ਜੱਟਾਂ ਦੀ, ਓਏ ਨਿੱਤ ਜ਼ਹਿਰ ਖਾ ਖਾ ਮਰਦੀ ਜਵਾਨੀ ਜੱਟਾਂ ਦੀ। ਚਾਰੇ ਪਾਸਿਓਂ ਚਾਰੇ ਪਾਸਿਓਂ ਹੀ ਇਹ ਤਾਂ ਬਸ ਘੇਰੇ ਦੁੱਖ ਨੇ, ਇੱਥੇ ਪਿਆਰ ਤੋਂ ਬਗੈਰ ਵੀ ਬਥੇਰੇ ਦੁੱਖ ਨੇ। ਤੂੰ ਕੀ ਜਾਣੇ ਹੁੰਦਾ ਕਿੱਡਾ ਵੱਡਾ ਮਿਹਣਾ ਦੋਸਤਾ, ਭੈਣ ਕਿਸੇ ਦੀ ਨੂੰ ਮਸ਼ੂਕ ਆਖ ਦੇਣਾ ਦੋਸਤਾ। ਧੀਆਂ ਭੈਣਾਂ ਵਾਲਿਆਂ ਨੂੰ ਹੋਰ ਵੀ ਬਥੇਰੇ ਦੁੱਖ ਨੇ, ਇੱਥੇ ਪਿਆਰ ਤੋਂ ਬਗੈਰ ਵੀ ਬਥੇਰੇ ਦੁੱਖ ਨੇ। ਓਏ ਦੇਖ ਟੀਵੀ ਉੱਤੇ ਤੇਰੀ ਅੱਧ ਨੰਗੀ ਹੀਰ ਨੂੰ, ਦੇਖ ਟੀਵੀ ਉੱਤੇ ਤੇਰੀ ਅੱਧ ਨੰਗੀ ਹੀਰ ਨੂੰ, ਮਾਣ ਕੱਲਾ ਬਹਿ ਬਹਿ ਪਾਵੇ ਲਾਹਣਤਾਂ ਜ਼ਮੀਰ ਨੂੰ, ਮਾਰ ਦੇਣਾ ਏ ਪੰਜਾਬੀ ਮਾਂ ਨੂੰ ਤੇਰੇ ਦੁੱਖ ਨੇ। ਇਹ ਕਲਾਕਾਰ ਨਹੀਂ ਮਾਰਨਗੇ ਪੰਜਾਬੀ ਮਾਂ, ਤੁਹਾਡੇ ਕਰਕੇ ਨਹੀਂ ਮਰਦੀ। ਜਿਹੜੇ ਕਹਿੰਦੇ ਨਾ ਅਸੀਂ ਬਚਾਉਣੇ ਆ, ਉਹੀ ਮਾਰਨਗੇ ਇਹਨੂੰ। ਮਾਰ ਦੇਣਾ ਏ ਪੰਜਾਬੀ ਮਾਂ ਨੂੰ ਤੇਰੇ ਦੁੱਖ ਨੇ, ਇੱਥੇ ਪਿਆਰ ਤੋਂ ਬਗੈਰ ਵੀ ਬਥੇਰੇ ਦੁੱਖ ਨੇ। ਸੋ ਇਹ ਮੇਲੇ, ਮੈਂ ਕਦੇ ਮੇਲਿਆਂ ਤੋਂ ਭੱਜਦਾ ਨਹੀਂ, ਹਮੇਸ਼ਾ ਮੈਂ ਹਾਜ਼ਰ ਹਾਂ ਮੇਰੇ ਲਈ, ਕਿਉਂਕਿ ਮੈਂ ਇਹਨਾਂ ਮੇਲਿਆਂ ਦੇ ਵਿੱਚੋਂ ਮੇਰੀ ਗਾਇਕੀ ਜਵਾਨ ਹੋਈ, ਮੇਰੀ ਪਹਿਚਾਣ ਬਣੀ, ਮੇਰਾ ਨਾਂ ਬਣਿਆ। ਤੇ ਅੱਜ ਵੀ ਜਿੱਥੇ ਵੱਡਾ ਛੋਟਾ ਮੇਲਾ ਜੋ ਮੈਨੂੰ ਸੱਦਦਾ, ਮੈਂ ਜ਼ਰੂਰ ਪਹੁੰਚਦਾ ਮੇਲੇ ਤੇ, ਕਿਉਂਕਿ ਇੱਥੇ ਹੀ ਇੱਕ ਸਿੱਧੀ ਜਿਹੜੀ ਮੇਰੀ ਤੁਹਾਡੇ ਨਾਲ ਸਾਂਝ ਪੈਂਦੀ ਹੈ ਜੀ। ਇੱਥੇ ਫਿਰ ਜਦੋਂ ਤੁਸੀਂ ਨੋਟ ਕੱਢਦੇ ਹੋ ਜੇਬਾਂ ਦੇ ਵਿੱਚੋਂ, ਇਕੱਲਾ ਪੈਸਾ ਚਲੋ ਇਹ ਹਾਸਾ ਮਜ਼ਾਕ ਆ, ਜਿਹੜੀਆਂ ਦੁਆਵਾਂ ਨਿਕਲਦੀਆਂ ਕਲਾਕਾਰ ਦੇ ਦਿਲ ਚੋਂ। ਤੁਸੀਂ ਕੰਮ ਛੱਡ ਕੇ ਬੈਠੇ ਹੋ, ਕੋਈ ਵਿਹਲਾ ਨਹੀਂ ਹੁੰਦਾ ਬੰਦਾ। ਸੋ ਬੜੀ ਮਿਹਰਬਾਨੀ, ਚੰਗਾ ਸੁਣਿਆ ਕਰੋ। ਕੋਈ ਵੀ ਕਲਾਕਾਰ ਹੈ, ਕੋਈ ਵੀ ਮੁੰਡਾ ਨਵਾਂ ਪੁਰਾਣਾ, ਅੱਛੇ ਗਾਣੇ ਅੱਛੇ ਫਿਲਮਾਂ, ਉਹਨਾਂ ਨੂੰ ਉਤਸ਼ਾਹਿਤ ਕਰਿਆ ਕਰੋ, ਪਰਿਵਾਰਾਂ ਦੇ ਵਿੱਚ ਬੈਠ ਕੇ ਅਸੀਂ ਸੁਣ ਸਕੀਏ। ਮੈਂ ਪੱਚੀ ਸਾਲਾਂ ਤੋਂ ਮੈਂ ਕੋਈ ਗਾਣਾ ਗਾਇਆ, ਮੈਨੂੰ ਇਸ ਚੀਜ਼ ਦਾ ਮਾਣ ਹੈ। ਅੱਜ ਮੇਰੀਆਂ ਤੇ ਗੁਰਸੇਵਕ ਦੀਆਂ ਨਿੱਕੇ ਨਿੱਕੇ ਹੁੰਦੇ ਦੀਆਂ ਵੀਡੀਓ ਤੁਹਾਡੇ ਸਾਹਮਣੇ ਆਈਆਂ। ਮੈਨੂੰ ਕੋਈ ਆਪਦਾ ਪਿਛੋਕੜ ਛਪਾਉਣਾ ਨਹੀਂ ਪੈਂਦਾ। ਹੁਣ ਮੈਨੂੰ ਕਈਆਂ ਨੇ, ਮੇਰੇ ਭਰਾਵਾਂ ਨੇ ਕਮੈਂਟ ਕੀਤੇ ਕਿ ਬਾਈ ਜੀ ਤੁਸੀਂ ਤਾਂ ਨਿੱਕੇ ਹੁੰਦੇ ਵੀ ਐਂ ਗਾਉਂਦੇ ਸੀ, ਵਧੀਆ ਗਾਉਂਦੇ ਹੁੰਦੇ ਸੀਗੇ, ਸਾਫ ਸੁਥਰਾ ਗਾਉਂਦੇ ਹੁੰਦੇ ਸੀਗੇ। ਇਹ ਨਹੀਂ ਵੀ ਸੌ ਚੂਹੇ ਖਾ ਕੇ ਤੇ ਬਿੱਲੀ ਹੱਜ ਨੂੰ ਚੱਲੀ, ਹੁਣ ਮੈਂ ਮੱਤਾਂ ਦੇਣ ਲੱਗ ਜਾਂ ਗੰਦ ਗਾ ਕੇ ਦੁਨੀਆ ਦਾ। ਸੋ ਚੰਗਾ ਸੁਣਿਆ ਕਰੋ, ਚੰਗਾ ਜ਼ਰੂਰ ਚੰਗੇ ਨੂੰ ਸਰਾਹਿਆ ਕਰੋ, ਕਿਉਂਕਿ ਸਮਾਜ ਨੂੰ ਅੱਜ ਬਹੁਤ ਸਾਫ ਸੁਥਰੀ, ਸਾਡੇ ਯੂਥ ਨੂੰ ਚਾਰੇ ਪਾਸੇ ਤੁਹਾਡੇ ਤੇ ਐਡਾ ਹਮਲਾ ਗਾ। ਆ ਇੰਟਰਨੈਟ ਐਡੀ ਖਤਰਨਾਕ ਚੀਜ਼ ਹੈ ਕਿ ਬੰਦੇ ਨੂੰ ਕੋਈ ਸੁੱਧ ਬੁੱਧ ਰਹਿੰਦੀ ਨਹੀਂ। ਪੜ੍ਹਦੇ ਅਸੀਂ ਨਹੀਂ, ਅਖਬਾਰਾਂ ਅਸੀਂ ਨਹੀਂ ਫਰੋਲਦੇ, ਕਿਤਾਬਾਂ ਅਸੀਂ ਨਹੀਂ ਪੜ੍ਹਦੇ, ਸਾਡੀ ਬੁੱਧੀ ਬਸ ਪਤਾ ਹੀ ਨਹੀਂ ਕਿਹੜੇ ਪਾਸੇ, ਸਾਰਾ ਦਿਨ ਫੇਸਬੁੱਕ ਇਹਦੇ 'ਚ ਵੜੇ ਰਹਿੰਦੇ ਹੈਗੇ ਜੀ। ਸੋ ਬਹੁਤ ਤੁਹਾਡਾ ਧੰਨਵਾਦ ਆਏ ਨੂੰ, ਤੁਸੀਂ ਮੈਨੂੰ ਇੰਨਾ ਮਾਣ ਦਿੱਤਾ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ 'ਚ ਮੇਲੇ, ਜਿਉਂਦਿਆਂ ਦੇ ਮੇਲੇ ਆ ਜੀ।